ਬੰਗਲਾਦੇਸ਼ ਦਾ ਪੁਤਲਾ ਫੂਕਿਆ ਹੈ। ਬੰਗਲਾਦੇਸ਼ ਦੀ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਜਿੱਥੇ ਉੱਥੇ ਹਿੰਦੂਆਂ ਦੇ ਉੱਤੇ ਜਿਹੜਾ ਅਤਿਆਚਾਰ ਹੋ ਰਿਹਾ ਹੈ, ਹਿੰਦੂਆਂ ਮੰਦਰਾਂ ਦੇ ਉੱਤੇ ਹੋ ਰਿਹਾ ਹੈ, ਹਿੰਦੂ ਸੰਸਥਾਵਾਂ ਦੇ ਉੱਤੇ ਹੋ ਰਿਹਾ ਹੈ, ਜਿਹੜੇ ਉੱਥੇ ਪ੍ਰਦਰਸ਼ਨਕਾਰੀ ਹੈ ਹਿੰਦੂ, ਉਹਨਾਂ ਦੇ ਉੱਤੇ ਵੀ ਕੱਟੜਪੰਥੀ ਲੋਕ, ਜਿਹੜੇ ਦੇਸ਼ ਵਿਰੋਧੀ ਲੋਕ ਹੈ, ਉਹ ਉੱਥੇ ਉਹਨਾਂ ਦੇ ਉੱਤੇ ਹਮਲਾ ਕਰ ਰਹੇ ਹੈ। ਹਿੰਦੂਆਂ 'ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ। ਹਿੰਦੂਆਂ 'ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ।
ਦੇਸ਼ ਦੇ ਵਿੱਚ ਜਿਹੜਾ ਹਿੰਦੂਆਂ ਦੇ ਨਾਲ ਅਤਿਆਚਾਰ ਹੋ ਰਿਹਾ ਹੈ, ਮੰਦਰਾਂ ਦੀ ਤੋੜ-ਫੋੜ ਹੋ ਰਹੀ ਹੈ, ਉਸ ਪ੍ਰਦਰਸ਼ਨ ਦੇ ਕਾਰਨ ਅਸੀਂ ਅੱਜ ਬੰਗਲਾਦੇਸ਼ ਦਾ ਪੁਤਲਾ ਫੂਕਿਆ ਗਿਆ।
ਤੇ ਬੰਗਲਾਦੇਸ਼ ਦੀ ਸਰਕਾਰ ਦੀ ਨੀਤੀ ਹੈ ਕਿ ਜਿਹੜੇ ਹਿੰਦੂ ਉੱਥੇ ਬਸ ਰਹੇ ਆ, ਉਹਨਾਂ ਨੂੰ ਬੇਘਰ ਕਰਕੇ ਇੱਥੇ ਦੇਸ਼ ਤੋਂ ਬਾਹਰ ਕੱਢਿਆ ਜਾਵੇ। ਪਰ ਇਹ ਅਸੀਂ ਬਜਰੰਗ ਦਲ ਹਿੰਦੁਸਤਾਨ ਔਰ ਸਾਡੇ ਦੇਸ਼ ਵਾਸੀ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਸਾਡੇ ਹਿੰਦੂ ਭਰਾ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ।
ਇਹ ਬਰਦਾਸ਼ਤ ਕਦੇ ਵੀ ਨਹੀਂ ਕਰਾਂਗੇ। ਤਾਂ ਦਿਨੋਂ ਦਿਨ ਕਹਿਣਾ ਦਾ ਭਾਰਤ ਸਰਕਾਰ ਨੂੰ ਔਰ ਮੋਦੀ ਸਰਕਾਰ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਇਸ ਬੰਗਲਾਦੇਸ਼ ਦਾ ਯਾਨੀ ਕਿ ਲਗਾਮ ਕੱਸਿਆ ਜਾਵੇ, ਕਿਸੇ ਪ੍ਰਕਾਰ ਕੋਈ ਵੀ ਤੇਰ ਮੇਰ ਨਾ ਹੋਵੇ, ਹਿੰਦੂਆਂ ਦੇ ਨਾਲ ਜਿਹੜਾ ਧੱਕਾਸ਼ਾਹੀ ਹੋ ਰਹੀ ਹੈ ਇਹ ਬੰਦ ਕੀਤਾ ਜਾਵੇ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪੁਤਲਾ ਫੂਕਿਆ ਗਿਆ ਤੁਹਾਡੇ ਵੱਲੋਂ ਜੀ?
ਦੇਖੋ ਜੀ, ਅਸੀਂ ਬੰਗਲਾਦੇਸ਼ ਦਾ ਪੁਤਲਾ ਫੂਕਿਆ ਹੈ। ਬੰਗਲਾਦੇਸ਼ ਦੀ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਜਿੱਥੇ ਉੱਥੇ ਹਿੰਦੂਆਂ ਦੇ ਉੱਤੇ ਜਿਹੜਾ ਅਤਿਆਚਾਰ ਹੋ ਰਿਹਾ ਹੈ, ਹਿੰਦੂਆਂ ਮੰਦਰਾਂ ਦੇ ਉੱਤੇ ਹੋ ਰਿਹਾ ਹੈ, ਹਿੰਦੂ ਸੰਸਥਾਵਾਂ ਦੇ ਉੱਤੇ ਹੋ ਰਿਹਾ ਹੈ, ਜਿਹੜੇ ਉੱਥੇ ਪ੍ਰਦਰਸ਼ਨਕਾਰੀ ਹੈ ਹਿੰਦੂ, ਉਹਨਾਂ ਦੇ ਉੱਤੇ ਵੀ ਕੱਟੜਪੰਥੀ ਲੋਕ, ਜਿਹੜੇ ਦੇਸ਼ ਵਿਰੋਧੀ ਲੋਕ ਹੈ, ਉਹ ਉੱਥੇ ਉਹਨਾਂ ਦੇ ਉੱਤੇ ਹਮਲਾ ਕਰ ਰਿਹਾ ਹੈ। ਤੇ ਬੰਗਲਾਦੇਸ਼ ਦੀ ਸਰਕਾਰ ਦੀ ਨੀਤੀ ਹੈ ਕਿ ਜਿਹੜੇ ਹਿੰਦੂ ਉੱਥੇ ਬਸ ਰਹੇ ਆ, ਉਹਨਾਂ ਨੂੰ ਬੇਘਰ ਕਰਕੇ ਇੱਥੇ ਦੇਸ਼ ਤੋਂ ਬਾਹਰ ਕੱਢਿਆ ਜਾਵੇ। ਪਰ ਇਹ ਅਸੀਂ ਬਜਰੰਗ ਦਲ ਹਿੰਦੁਸਤਾਨ ਔਰ ਸਾਡੇ ਦੇਸ਼ ਵਾਸੀ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਸਾਡੇ ਹਿੰਦੂ ਭਰਾ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਅਸੀਂ ਭਾਰਤ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਇਹ ਤੇ ਜਲਦ ਤੋਂ ਜਲਦ ਬੰਗਲਾਦੇਸ਼ ਦੇ ਉੱਤੇ ਲਗਾਮ ਲਾਈ ਜਾਵੇ ਔਰ ਕੜੇ ਸੰਗਿਆਨ ਕੀਤਾ ਜਾਵੇ। ਜੈ ਸ਼੍ਰੀ ਰਾਮ।
ਚਾਹੋਗੇ ਜੀ?
ਜੀ ਦੇਖੋ, ਬੰਗਲਾਦੇਸ਼ ਦੇ ਵਿੱਚ ਜਿਹੜਾ ਹਿੰਦੂਆਂ ਦੇ ਨਾਲ ਅਤਿਆਚਾਰ ਹੋ ਰਿਹਾ ਹੈ, ਮੰਦਰਾਂ ਦੀ ਤੋੜ-ਫੋੜ ਹੋ ਰਹੀ ਹੈ, ਉਸ ਪ੍ਰਦਰਸ਼ਨ ਦੇ ਕਾਰਨ ਅਸੀਂ ਅੱਜ ਬੰਗਲਾਦੇਸ਼ ਦਾ ਪੁਤਲਾ ਫੂਕਿਆ ਗਿਆ। ਅਗਰ ਜੇ ਹਿੰਦੂਆਂ ਦੇ ਨਾਲ ਐਵੇਂ ਵਰਤਲਾਵ ਚੱਲਦਾ ਰਿਹਾ ਤਾਂ ਹਿੰਦੂ ਸੰਗਠਨ ਕੋਈ ਵੀ ਹੈ ਸਾਡੇ, ਠੀਕ ਹੈ, ਇਹ ਬਰਦਾਸ਼ਤ ਕਦੇ ਵੀ ਨਹੀਂ ਕਰਾਂਗੇ। ਤਾਂ ਦਿਨੋਂ ਦਿਨ ਕਹਿਣਾ ਦਾ ਭਾਰਤ ਸਰਕਾਰ ਨੂੰ ਔਰ ਮੋਦੀ ਸਰਕਾਰ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਇਸ ਬੰਗਲਾਦੇਸ਼ ਦਾ ਯਾਨੀ ਕਿ ਲਗਾਮ ਕੱਸਿਆ ਜਾਵੇ, ਕਿਸੇ ਪ੍ਰਕਾਰ ਕੋਈ ਵੀ ਤੇਰ ਮੇਰ ਨਾ ਹੋਵੇ, ਹਿੰਦੂਆਂ ਦੇ ਨਾਲ ਜਿਹੜਾ ਧੱਕਾਸ਼ਾਹੀ ਹੋ ਰਹੀ ਹੈ ਇਹ ਬੰਦ ਕੀਤਾ ਜਾਵੇ ਔਰ ਇਹ ਪ੍ਰਦਰਸ਼ਨ ਜਾਰੀ ਰਹੇਗਾ ਅਗਰ ਜੇ ਹਿੰਦੂਆਂ ਦੇ ਨਾਲ ਕਿਸੇ ਪ੍ਰਕਾਰ ਨਾਲ ਐਵੇਂ ਚੱਲਦਾ ਰਿਹਾ। ਜੈ ਸ਼੍ਰੀ ਰਾਮ।
ਬੰਗਲਾਦੇਸ਼ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ, ਬੰਗਲਾਦੇਸ਼।
ਬੰਗਲਾਦੇਸ਼ ਦਾ ਪੁਤਲਾ ਫੂਕਿਆ ਹੈ। ਬੰਗਲਾਦੇਸ਼ ਦੀ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਜਿੱਥੇ ਉੱਥੇ ਹਿੰਦੂਆਂ ਦੇ ਉੱਤੇ ਜਿਹੜਾ ਅਤਿਆਚਾਰ ਹੋ ਰਿਹਾ ਹੈ, ਹਿੰਦੂਆਂ ਮੰਦਰਾਂ ਦੇ ਉੱਤੇ ਹੋ ਰਿਹਾ ਹੈ, ਹਿੰਦੂ ਸੰਸਥਾਵਾਂ ਦੇ ਉੱਤੇ ਹੋ ਰਿਹਾ ਹੈ, ਜਿਹੜੇ ਉੱਥੇ ਪ੍ਰਦਰਸ਼ਨਕਾਰੀ ਹੈ ਹਿੰਦੂ, ਉਹਨਾਂ ਦੇ ਉੱਤੇ ਵੀ ਕੱਟੜਪੰਥੀ ਲੋਕ, ਜਿਹੜੇ ਦੇਸ਼ ਵਿਰੋਧੀ ਲੋਕ ਹੈ, ਉਹ ਉੱਥੇ ਉਹਨਾਂ ਦੇ ਉੱਤੇ ਹਮਲਾ ਕਰ ਰਹੇ ਹੈ। ਹਿੰਦੂਆਂ ਪੇ ਅਤਿਆਚਾਰ ਬੰਦ ਕਰੋ, ਬੰਦ ਕਰੋ। ਹਿੰਦੂਆਂ ਪੇ ਅਤਿਆਚਾਰ ਬੰਦ ਕਰੋ, ਬੰਦ ਕਰੋ।
ਦੇਸ਼ ਦੇ ਵਿੱਚ ਜਿਹੜਾ ਹਿੰਦੂਆਂ ਦੇ ਨਾਲ ਅਤਿਆਚਾਰ ਹੋ ਰਿਹਾ ਹੈ, ਮੰਦਰਾਂ ਦੀ ਤੋੜ-ਫੋੜ ਹੋ ਰਹੀ ਹੈ, ਉਸ ਪ੍ਰਦਰਸ਼ਨ ਦੇ ਕਾਰਨ ਅਸੀਂ ਅੱਜ ਬੰਗਲਾਦੇਸ਼ ਦਾ ਪੁਤਲਾ ਫੂਕਿਆ ਹੈਗਾ।
ਤੇ ਬੰਗਲਾਦੇਸ਼ ਦੀ ਸਰਕਾਰ ਦੀ ਨੀਤੀ ਹੈ ਕਿ ਜਿਹੜੇ ਹਿੰਦੂ ਉੱਥੇ ਬਸ ਰਹੇ ਆ, ਉਹਨਾਂ ਨੂੰ ਬੇਘਰ ਕਰਕੇ ਇੱਥੇ ਦੇਸ਼ ਤੋਂ ਬਾਹਰ ਕੱਢਿਆ ਜਾਵੇ, ਪਰ ਇਹ ਅਸੀਂ ਬਜਰੰਗ ਦਲ ਹਿੰਦੁਸਤਾਨ ਔਰ ਸਾਡੇ ਦੇਸ਼ ਵਾਸੀ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਸਾਡੇ ਹਿੰਦੂ ਭਰਾ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ।
ਇਹ ਬਰਦਾਸ਼ਤ ਕਦੇ ਵੀ ਨਹੀਂ ਕਰਾਂਗੇ। ਤਾਂ ਦਿਨੋਂ ਦਿਨ ਕਹਿਣਾ ਦਾ ਭਾਰਤ ਸਰਕਾਰ ਨੂੰ ਔਰ ਮੋਦੀ ਸਰਕਾਰ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਇਸ ਬੰਗਲਾਦੇਸ਼ ਦਾ ਯਾਨੀ ਕਿ ਲਗਾਮ ਕੱਸਿਆ ਜਾਵੇ, ਕਿਸੇ ਪ੍ਰਕਾਰ ਕੋਈ ਵੀ ਤੇਰ ਮੇਰ ਨਾ ਹੋਵੇ, ਹਿੰਦੂਆਂ ਦੇ ਨਾਲ ਜਿਹੜਾ ਧੱਕਾਸ਼ਾਹੀ ਹੋ ਰਹੀ ਹੈ, ਇਹ ਬੰਦ ਕੀਤਾ ਜਾਵੇ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪੁਤਲਾ ਫੂਕਿਆ ਗਿਆ ਤੁਹਾਡੇ ਵੱਲੋਂ ਜੀ?
ਦੇਖੋ ਜੀ, ਅਸੀਂ ਬੰਗਲਾਦੇਸ਼ ਦਾ ਪੁਤਲਾ ਫੂਕਿਆ ਹੈ। ਬੰਗਲਾਦੇਸ਼ ਦੀ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਜਿੱਥੇ ਉੱਥੇ ਹਿੰਦੂਆਂ ਦੇ ਉੱਤੇ ਜਿਹੜਾ ਅਤਿਆਚਾਰ ਹੋ ਰਿਹਾ ਹੈ, ਹਿੰਦੂਆਂ ਮੰਦਰਾਂ ਦੇ ਉੱਤੇ ਹੋ ਰਿਹਾ ਹੈ, ਹਿੰਦੂ ਸੰਸਥਾਵਾਂ ਦੇ ਉੱਤੇ ਹੋ ਰਿਹਾ ਹੈ, ਜਿਹੜੇ ਉੱਥੇ ਪ੍ਰਦਰਸ਼ਨਕਾਰੀ ਹੈ ਹਿੰਦੂ, ਉਹਨਾਂ ਦੇ ਉੱਤੇ ਵੀ ਕੱਟੜਪੰਥੀ ਲੋਕ, ਜਿਹੜੇ ਦੇਸ਼ ਵਿਰੋਧੀ ਲੋਕ ਹੈ, ਉਹ ਉੱਥੇ ਉਹਨਾਂ ਦੇ ਉੱਤੇ ਹਮਲਾ ਕਰ ਰਿਹਾ ਹੈ। ਤੇ ਬੰਗਲਾਦੇਸ਼ ਦੀ ਸਰਕਾਰ ਦੀ ਨੀਤੀ ਹੈ ਕਿ ਜਿਹੜੇ ਹਿੰਦੂ ਉੱਥੇ ਬਸ ਰਹੇ ਆ, ਉਹਨਾਂ ਨੂੰ ਬੇਘਰ ਕਰਕੇ ਇੱਥੇ ਦੇਸ਼ ਤੋਂ ਬਾਹਰ ਕੱਢਿਆ ਜਾਵੇ, ਪਰ ਇਹ ਅਸੀਂ ਬਜਰੰਗ ਦਲ ਹਿੰਦੁਸਤਾਨ ਔਰ ਸਾਡੇ ਦੇਸ਼ ਵਾਸੀ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਸਾਡੇ ਹਿੰਦੂ ਭਰਾ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਅਸੀਂ ਭਾਰਤ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਇਹ ਤੇ ਜਲਦ ਤੋਂ ਜਲਦ ਬੰਗਲਾਦੇਸ਼ ਦੇ ਉੱਤੇ ਲਗਾਮ ਲਾਈ ਜਾਵੇ ਔਰ ਕੜੇ ਸੰਗਿਆਨ ਕੀਤਾ ਜਾਵੇ। ਜੈ ਸ਼੍ਰੀ ਰਾਮ।
ਚਾਹੋਗੇ ਜੀ?
ਜੀ ਦੇਖੋ, ਬੰਗਲਾਦੇਸ਼ ਦੇ ਵਿੱਚ ਜਿਹੜਾ ਹਿੰਦੂਆਂ ਦੇ ਨਾਲ ਅਤਿਆਚਾਰ ਹੋ ਰਿਹਾ ਹੈ, ਮੰਦਰਾਂ ਦੀ ਤੋੜ-ਫੋੜ ਹੋ ਰਹੀ ਹੈ, ਉਸ ਪ੍ਰਦਰਸ਼ਨ ਦੇ ਕਾਰਨ ਅਸੀਂ ਅੱਜ ਬੰਗਲਾਦੇਸ਼ ਦਾ ਪੁਤਲਾ ਫੂਕਿਆ ਹੈਗਾ। ਅਗਰ ਜੇ ਹਿੰਦੂਆਂ ਦੇ ਨਾਲ ਐਵੇਂ ਵਰਤਲਾਵ ਚੱਲਦਾ ਰਿਹਾ ਤਾਂ ਹਿੰਦੂ ਸੰਗਠਨ ਕੋਈ ਵੀ ਹੈ ਸਾਡੇ, ਠੀਕ ਹੈ, ਇਹ ਬਰਦਾਸ਼ਤ ਕਦੇ ਵੀ ਨਹੀਂ ਕਰਾਂਗੇ। ਤਾਂ ਦਿਨੋਂ ਦਿਨ ਕਹਿਣਾ ਦਾ ਭਾਰਤ ਸਰਕਾਰ ਨੂੰ ਔਰ ਮੋਦੀ ਸਰਕਾਰ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਇਸ ਬੰਗਲਾਦੇਸ਼ ਦਾ ਯਾਨੀ ਕਿ ਲਗਾਮ ਕੱਸਿਆ ਜਾਵੇ, ਕਿਸੇ ਪ੍ਰਕਾਰ ਕੋਈ ਵੀ ਤੇਰ ਮੇਰ ਨਾ ਹੋਵੇ, ਹਿੰਦੂਆਂ ਦੇ ਨਾਲ ਜਿਹੜਾ ਧੱਕਾਸ਼ਾਹੀ ਹੋ ਰਹੀ ਹੈ, ਇਹ ਬੰਦ ਕੀਤਾ ਜਾਵੇ ਔਰ ਇਹ ਪ੍ਰਦਰਸ਼ਨ ਜਾਰੀ ਰਹੇਗਾ ਅਗਰ ਜੇ ਹਿੰਦੂਆਂ ਦੇ ਨਾਲ ਕਿਸੇ ਪ੍ਰਕਾਰ ਨਾਲ ਐਵੇਂ ਚੱਲਦਾ ਰਿਹਾ। ਜੈ ਸ਼੍ਰੀ ਰਾਮ।